ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਹੁਣ ਇਹਦੇ ਵਿੱਚ ਕਰਦੇ ਸੀ ਅਖੌਤਾਂ। ਅਗਲੀ ਅਖੌਤ ਹੈ ਜੀ ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ, ਜਾਂ ਫਿਰ ਦੂਜੀ ਅਖੌਤ ਹੋਰ ਵਰਤੀ ਜਾਂਦੀ ਹੈ ਕੁੱਛੜ ਕੁੜੀ ਗਰਾਂ ਹੋਕਾ। ਕਿਸੇ ਦੇ ਬੌਂਦਲੇ ਹੋਏ ਹੁੰਦਾ ਜਦ ਕੋਈ ਆਪਣੇ ਕੋਲ ਜਾਂ ਘਰ ਦੇ ਵਿੱਚ ਹੀ ਪਈ ਚੀਜ਼ ਨੂੰ ਕਿਧਰੇ ਹੋਰ ਪਾਸੇ ਲੱਭਦਾ ਫਿਰੇ, ਉਦੋਂ ਫਿਰ ਉਸ ਨੂੰ ਕਹਿ ਦਿੱਤਾ ਜਾਂਦਾ ਇਹ। ਉਹ ਇੱਕ ਘੰਟੇ ਤੋਂ ਆਪਣਾ ਪੈਨ ਲੱਭ ਰਿਹਾ ਸੀ, ਪਰ ਜਦੋਂ ਮੈਂ ਉਸ ਦੀ ਭਾਲ ਤੋਂ ਤੰਗ ਆ ਕੇ ਉਸ ਵੱਲ ਧਿਆਨ ਮਾਰਿਆ ਤਾਂ ਮੈਨੂੰ ਪੈਨ ਉਸ ਦੀ ਜੇਬ ਵਿੱਚ ਹੀ ਦਿਸਿਆ। ਮੈਂ ਕਿਹਾ, ਤੇਰੀ ਤਾਂ ਉਹੀ ਗੱਲ ਹੋਈ, ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕਿਸੇ ਦੇ ਜਨਮ ਮਰਨ ਜਾਂ ਦੁੱਖ ਸੁੱਖ ਦੀ ਪਰਵਾਹ ਨਾ ਕਰਨ ਵਾਲੇ ਲਈ ਕਿਹਾ ਜਾਂਦੀ ਹੈ ਇਹ ਅਖੌਤ, ਜਿਹੜਾ ਕੋਈ ਆਪਣੇ ਆਪ ਵਿੱਚ ਹੀ ਮਸਤ ਰਹਿੰਦਾ ਹੋਵੇ। ਸ਼ਾਮ ਨੂੰ ਘਰ ਵਿੱਚ ਲੱਥੀ ਚੜ੍ਹੀ ਦੀ ਕੋਈ ਪਰਵਾਹ ਨਹੀਂ, ਉਸ ਨੂੰ ਤਾਂ ਖਾਣ ਪੀਣ ਤੇ ਪਹਿਨਣ ਦਾ ਖਿਆਲ ਹੀ ਰਹਿੰਦਾ ਹੈ। ਉਸ ਦੀ ਤਾਂ ਉਹੀ ਗੱਲ ਹੈ, ਅਖੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ। ਜਦੋਂ ਇਹ ਦੱਸਣਾ ਹੋਵੇ ਕਿ ਭੈੜੇ ਕੰਮ ਦੇ ਵਿੱਚ ਬਦਨਾਮੀ ਹੀ ਮਿਲਦੀ ਹੈ, ਇਸ ਕਰਕੇ ਉੱਧਰ ਨੂੰ ਨਹੀਂ ਤੁਰਨਾ ਚਾਹੀਦਾ। ਸਤਨਾਮ ਸਿੰਘ ਨੇ ਥਾਣੇ ਵਿੱਚ ਕੁਝ ਜੂਏਬਾਜ਼ਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ, ਜਿਸ ਨਾਲ ਉਸ ਦੀ ਵੀ ਬਦਨਾਮੀ ਹੋ ਗਈ। ਸਿਆਣਿਆਂ ਨੇ ਠੀਕ ਹੀ ਕਿਹਾ, ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ। ਟਾਟ ਦੀ ਚੁੱਲ੍ਹੀ ਤੇ ਰੇਸ਼ਮ ਦਾ ਵਖੀਆ, ਜਾਂ ਕੱਖਾਂ ਦੀ ਕੁੱਲੀ ਹਾਥੀ ਦੰਦ ਦਾ ਪਰਨਾਲਾ। ਤੇ ਇੱਕ ਹੋਰ ਵੀ ਅਖੌਤ ਇਹਦੇ ਨਾਲ ਸੰਬੰਧ ਹੈਗੀ ਆ, ਜੇ ਕਿਸੇ ਨੂੰ ਆਉਂਦੀ ਹੋਵੇ ਤਾਂ ਕਮੈਂਟ ਦੇ ਵਿੱਚ ਲਿਖਿਓ ਜ਼ਰੂਰ। ਕਿਸੇ ਖਸਤਾ ਚੀਜ਼ ਨੂੰ ਸ਼ਿੰਗਾਰਨ ਲਈ ਵਧੇਰੇ ਖਰਚ ਕਰਨਾ, ਉਦੋਂ ਵਰਤੀ ਜਾਂਦੀ ਹੈ ਇਹ ਅਖੌਤ। ਜਦੋਂ ਮੈਂ ਉਸ ਨੂੰ ਆਪਣੀ ਪੁਰਾਣੀ ਡਿੱਗੂ ਡਿੱਗੂ ਕਰਦੀ ਦੁਕਾਨ ਦੇ ਉੱਤੇ ਐਲ ਈ ਡੀ ਦਾ ਚਮਕਣਾ ਬੋਰਡ ਲਵਾਉਣ ਦੀ ਗੱਲ ਕਰਦਿਆਂ ਸੁਣਿਆ ਤਾਂ ਮੈਂ ਕਿਹਾ, ਜੇਕਰ ਤੂੰ ਦੁਕਾਨ ਉੱਪਰ ਇੰਨਾ ਮਹਿੰਗਾ ਚਮਕਦਾ ਦਮਕਦਾ ਬੋਰਡ ਲਵਾਉਣਾ ਹੈ ਤਾਂ ਇਸ ਦੀ ਚੰਗੀ ਤਰ੍ਹਾਂ ਮੁਰੰਮਤ ਕਰਾ ਲੈ ਤੇ ਰੰਗ ਰੋਗਨ ਵੀ ਕਰਾ ਲੈ, ਨਹੀਂ ਤਾਂ ਕੱਖਾਂ ਦੀ ਕੁੱਲੀ ਤੇ ਹਾਥੀ ਦੰਦ ਦਾ ਪਰਨਾਲਾ ਵਾਲੀ ਗੱਲ ਹੋਵੇਗੀ। ਕੰਧਾਂ ਦੇ ਵੀ ਕੰਨ ਹੁੰਦੇ ਹਨ। ਜਿਹੜੀ ਗੱਲ ਲੁਕਾਉਣੀ ਹੋਵੇ ਉਹ ਕਿਸੇ ਨਾਲ ਵੀ ਨਹੀਂ ਕਰਨੀ ਚਾਹੀਦੀ। ਜੇ ਕਿਸੇ ਇੱਕ ਨਾਲ ਵੀ ਕਰਤੀ ਤਾਂ ਉਹ ਅੱਗੇ ਚਲੀ ਹੋਈ ਜਾਂਦੀ ਹੈ, ਫੇਰ ਨਹੀਂ ਉਹਨੂੰ ਰੋਕ ਸਕਦੇ ਤੁਸੀਂ। ਗੱਲ ਸੋਚ ਸਮਝ ਕੇ ਅੱਗਾ ਪਿੱਛਾ ਦੇਖ ਕੇ ਕਰਨੀ ਚਾਹੀਦੀ ਹੈ, ਕਿਉਂਕਿ ਕੰਧਾਂ ਦੇ ਵੀ ਕੰਨ ਹੁੰਦੇ ਹਨ। ਇਹ ਨਾ ਸਮਝੋ ਕਿ ਤੁਹਾਡੀ ਕਹੀ ਗੱਲ ਕਿਸੇ ਹੋਰ ਤੱਕ ਨਹੀਂ ਪਹੁੰਚਦੀ। ਕੰਮ ਦਾ ਨਾ ਕਾਜ ਦਾ, ਬੈਰੀ ਅਨਾਜ ਦਾ। ਜਦੋਂ ਇਹ ਦੱਸਣਾ ਹੋਵੇ ਕਿ ਕੰਮ ਕਾਰ ਕੋਈ ਨਹੀਂ ਕਰਦਾ ਪਰ ਰੋਟੀਆਂ ਵਾਧੂ ਪਾੜਦਾ, ਖਾਣ ਪੀਣ ਨੂੰ ਸ਼ੇਰ ਹੈ।
ਰਾਮ ਸਿੰਘ ਦਾ ਮੁੰਡਾ ਕਿਸੇ ਦੇ ਆਖੇ ਨਹੀਂ ਲੱਗਦਾ ਤੇ ਨਾ ਕੋਈ ਕੰਮ ਕਰਦਾ। ਸਾਰਾ ਦਿਨ ਵਿਹਲਾ ਫਿਰਦਾ ਰਹਿੰਦਾ। ਅੱਠ-ਦਸ ਰੋਟੀਆਂ ਖਾਣ ਲਈ ਘਰ ਆ ਜਾਂਦਾ। ਉਸ ਨੂੰ ਦੇਖ ਕੇ ਰਾਮ ਸਿੰਘ ਨੇ ਕਿਹਾ, "ਕੰਮ ਦਾ ਨਾ ਕਾਜ ਦਾ, ਵੈਰੀ ਅਨਾਜ ਦਾ।" ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਜਦੋਂ ਇਹ ਦੱਸਣਾ ਹੋਵੇ ਕਿ ਚਮੜੀ ਦੀ ਸੁੰਦਰਤਾ ਨਾਲੋਂ ਕਮਾਊ ਬੰਦੇ ਦੀ ਇੱਜ਼ਤ ਵੱਧ ਹੁੰਦੀ ਹੈ, ਕੰਮ ਕਾਰ ਵਾਲੇ ਨੂੰ ਬਹੁਤਾ ਮਾਣ ਸਨਮਾਨ ਦਿੱਤਾ ਜਾਂਦਾ ਹੈ। ਕੁੜੀ ਭਾਵੇਂ ਸੋਹਣੀ ਨਾ ਵੀ ਹੋਵੇ, ਪਰ ਚੰਗੀ ਨੌਕਰੀ ਕਰਦੀ ਹੋਵੇ ਤਾਂ ਸਹੁਰੇ ਘਰ ਵਿੱਚ ਜ਼ਿਆਦਾ ਮਾਣ ਸਨਮਾਨ ਮਿਲ ਜਾਂਦਾ। ਇਸੇ ਕਰਕੇ ਤਾਂ ਕਹਿੰਦੇ ਹਨ, ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਕੱਲੀ ਤਾਂ ਲੱਕੜ ਵੀ ਨਹੀਂ ਬਲਦੀ। ਜਦੋਂ ਇਹ ਦੱਸਣਾ ਹੋਵੇ ਕਿ ਦੁੱਖ ਸਾਂਝੇ ਕਰਨ ਲਈ ਕੋਈ ਨਾ ਕੋਈ ਤਾਂ ਕੋਲ ਚਾਹੀਦਾ ਚਾਹੀਦਾ। ਵਿਧਵਾ ਸੰਤੀ ਨੇ ਆਪਣੇ ਕੋਲ ਆਪਣੀ ਭਤੀਜੀ ਲੈ ਆਂਦੀ। ਉਹ ਕੱਲੀ ਵਿਚਾਰੀ ਕਰਦੀ ਵੀ ਕੀ, ਕਿਉਂਕਿ ਕਹਿੰਦੇ ਨੇ, ਕੱਲੀ ਤਾਂ ਲੱਕੜ ਵੀ ਨਹੀਂ ਬਲਦੀ। ਕਦੀ ਤੋਲਾ ਕਦੀ ਮਾਸਾ, ਉਸ ਦੀ ਗੱਲ ਦਾ ਕੀ ਭਰਵਾਸਾ। ਜਿਸ ਵਿਅਕਤੀ ਦਾ ਸੁਭਾਅ ਟਿਕਾਉ ਵਾਲਾ ਨਾ ਹੋਵੇ, ਥੋੜ੍ਹੇ-ਥੋੜ੍ਹੇ ਸਮੇਂ ਪਿੱਛੋਂ ਉਹ ਬਦਲਦਾ ਰਹੇ, ਉਹਦੇ ਲਈ ਵਰਤਿਆ ਜਾਂਦਾ ਇਹ। ਇਹ ਕਦੇ ਕੁਝ ਕਹਿੰਦਾ ਤੇ ਕਦੇ ਕੁਝ, ਇਸ ਦਾ ਕਿਉਂ ਯਕੀਨ ਕਰਦੇ ਹੋ? ਅਖੇ ਕਦੇ ਤੋਲਾ ਕਦੇ ਮਾਸਾ, ਉਸ ਦੀ ਗੱਲ ਦਾ ਕੀ ਭਰਵਾਸਾ। ਇਸ ਦਾ ਕੀ ਪਤਾ ਥੋੜ੍ਹੀ ਦੇਰ ਤੱਕ ਫੇਰ ਬਦਲ ਜਾਵੇ। ਕਾਹਲੀ ਦੀ ਘਾਣੀ, ਅੱਧਾ ਤੇਲ ਤੇ ਅੱਧਾ ਪਾਣੀ। ਜਦੋਂ ਇਹ ਦੱਸਣਾ ਹੋਵੇ ਕਿ ਕਾਹਲੀ ਦੇ ਵਿੱਚ ਕੀਤਾ ਕੰਮ ਸਹੀ ਨਹੀਂ ਹੁੰਦਾ, ਉਹਦੇ ਵਿੱਚ ਕੁਝ ਨਾ ਕੁਝ ਖਰਾਬੀ ਹੋ ਜਾਂਦੀ ਹੈ। ਜਸਵੀਰ ਨੇ ਆਪਣੀ ਛੇਵੀਂ ਵਿੱਚ ਪੜ੍ਹਦੀ ਧੀ ਨੂੰ ਅੱਠਵੀਂ ਪਾਸ ਕਰਾਉਣ ਲਈ ਕਾਹਲੀ ਵਿੱਚ ਉਸ ਨੂੰ ਪੰਜਾਬ ਬੋਰਡ ਦੇ ਪੇਪਰ ਦਵਾ ਦਿੱਤੇ। ਉਹ ਅੱਠਵੀਂ ਤਾਂ ਪਾਸ ਕਰ ਗਈ, ਪਰ ਹਿਸਾਬ ਵਿੱਚ ਰੀਪੀਅਰ ਆ ਗਈ। ਸਿਆਣਿਆਂ ਨੇ ਸੱਚ ਹੀ ਕਿਹਾ, ਕਾਹਲੀ ਦੀ ਘਾਣੀ, ਅੱਧਾ ਤੇਲ ਤੇ ਅੱਧਾ ਪਾਣੀ। ਕੰਮ ਜਿਹੜਾ ਕਰਨਾ ਉਹ ਟਿਕਾਅ ਨਾਲ ਤੇ ਮਨ ਲਾ ਕੇ ਕੀਤਾ ਜਾਵੇ ਤਾਂ ਵਧੀਆ ਹੁੰਦਾ। ਹਾਂਜੀ, YouTube channel ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।